ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਆਪਣੀ ਅੱਜ ਦੀ ਕਹਾਣੀ ਇੱਕ ਸੱਚੀ ਘਟਨਾ ਨਾਲ ਸੰਬੰਧਿਤ ਕਹਾਣੀ ਆ। ਇਹ ਘਟਨਾ ਸੁਣ ਕੇ ਤੁਹਾਡੀ ਰੂਹ ਕੰਬ ਜਾਵੇਗੀ। ਬਰਨਾਲਾ ਸ਼ਹਿਰ ਦੇ ਕੋਲ ਮਹਿਲ ਕਲਾਂ ਕਸਬੇ ਦੇ ਵਿੱਚ ਇੱਕ ਕੁੜੀ ਜਿਹਦਾ ਨਾਮ ਕਿਰਨਜੀਤ ਕੌਰ ਸੀ, ਉਹਦਾ ਜਨਮ ਉੱਨੀ ਸੌ ਇਕਿਆਸੀ ਦੇ ਵਿੱਚ ਪਿਤਾ ਦਰਸ਼ਨ ਸਿੰਘ ਤੇ ਮਾਤਾ ਪਰਮਜੀਤ ਕੌਰ ਦੀ ਕੁੱਖੋਂ ਹੋਇਆ ਸੀ। ਜਦੋਂ ਕਿਰਨਜੀਤ ਕੌਰ ਛੱਬੀ ਸਾਲ ਦੀ ਹੋਈ ਤਾਂ ਉਹ ਸਮਾਜਿਕ ਜਥੇਬੰਦੀਆਂ ਦੇ ਵਿੱਚ ਸਰਗਰਮ ਹੋਣ ਲੱਗੀ। ਬਹੁਤ ਬਹਾਦਰ ਕੁੜੀ ਸੀ ਤੇ ਉਹ ਇੱਕ ਦਲਿਤ ਪਰਿਵਾਰ ਨਾਲ ਸੰਬੰਧ ਰੱਖਦੀ ਸੀ। ਕਿਰਨਜੀਤ ਦਾ ਘਰ ਮਹਿਲ ਕਲਾਂ ਤੋਂ ਹਟ ਕੇ ਥੋੜ੍ਹਾ ਖੇਤਾਂ ਦੇ ਵਿੱਚ ਸੀ। ਪਿੰਡ ਤੋਂ ਉਹਨਾਂ ਦੇ ਘਰ ਤੱਕ ਜਾਂਦਿਆਂ ਰਸਤੇ ਦੇ ਵਿੱਚ ਅਰਹਰ ਦੇ ਖੇਤ ਸੀ। ਪਹੀ ਤੋਂ ਜਾਂਦਿਆਂ ਦੋਨੇ ਪਾਸੇ ਅਰਹਰ ਦੀ ਫਸਲ ਆ ਜਿਹੜੀ ਉਹ ਇੰਨੀ ਉੱਚੀ ਸੀ ਕਿ ਦੁਪਹਿਰੇ ਕੋਈ ਟਾਵਾਂ ਟਾਵਾਂ ਹੀ ਉੱਥੋਂ ਲੰਘਦਾ ਸੀ। ਪਰ ਕਿਰਨਜੀਤ ਕੌਰ ਨੂੰ ਰੋਜ਼ ਦੁਪਹਿਰੇ ਸਾਈਕਲ ਤੋਂ ਖੇਤਾਂ ਵਿੱਚ ਦੀ ਆਉਣਾ ਪੈਂਦਾ ਸੀ ਆਪਣੇ ਘਰ, ਤੇ ਉਸ ਅਰਹਰ ਦੇ ਫਸਲ ਨੂੰ ਕ੍ਰੋਸ ਕਰਕੇ ਉਹ ਲੰਘਦੀ ਸੀ। ਉਨੱਤੀ ਜੁਲਾਈ ਉੱਨੀ ਸੌ ਸਤਾਨਵੇਂ ਦਾ ਦਿਨ ਕਿਰਨਜੀਤ ਕੌਰ ਆਪਣੇ ਘਰ ਨਹੀਂ ਆਈ ਤਾਂ ਉਹਦੀ ਮੰਮੀ ਨੂੰ ਫਿਕਰ ਹੋਣ ਲੱਗੀ, ਕਿਉਂਕਿ ਡੇਢ ਵਜੇ ਉਹ ਘਰ ਆ ਜਾਂਦੀ ਆ। ਉਹਦੇ ਪਤੀ ਡਿਊਟੀ ਤੋਂ ਆਉਂਦੇ ਨੇ। ਕਿਰਨਜੀਤ ਕੌਰ ਦੇ ਪਾਪਾ ਸਰਦਾਰ ਦਰਸ਼ਨ ਸਿੰਘ ਸਰਕਾਰੀ ਅਧਿਆਪਕ ਸੀ। ਜਦੋਂ ਉਹ ਡਿਊਟੀ ਤੋਂ ਆਏ ਤਾਂ ਕਿਰਨਜੀਤ ਕੌਰ ਦੀ ਮਾਤਾ ਪਰਮਜੀਤ ਕੌਰ ਨੇ ਆਪਣੇ ਪਤੀ ਨੂੰ ਕਿਹਾ ਕਿ ਆਪਣੀ ਕਿਰਨ ਅੱਜ ਸਕੂਲੋਂ ਵਾਪਸ ਨਹੀਂ ਆਈ। ਦਰਸ਼ਨ ਸਿੰਘ ਨੂੰ ਹੈਰਾਨੀ ਹੋਈ ਕਿ ਪਹਿਲਾਂ ਤਾਂ ਕਿਰਨ ਇਸ ਟਾਈਮ ਨੂੰ ਆ ਜਾਂਦੀ ਹੈ, ਵੀ ਅੱਜ ਲੇਟ ਕਿਉਂ ਹੋ ਗਈ। ਪਰਮਜੀਤ ਕੌਰ ਨੇ ਫਿਕਰ ਜਤਾਉਂਦਿਆਂ ਕਿਹਾ ਕਿ ਤੁਸੀਂ ਵੇਖ ਕੇ ਆਓ। ਦਰਸ਼ਨ ਸਿੰਘ ਵਾਪਸ ਜਾਂਦੇ ਆ ਸਕੂਟਰ ਤੇ ਆਪਣੀ ਧੀ ਨੂੰ ਵੇਖਣ। ਰਸਤੇ ਦੇ ਵਿੱਚ ਉਹਨੂੰ ਕੁਝ ਮਜ਼ਦੂਰ ਕੰਮ ਕਰਦੇ ਵਿਖਾਈ ਦਿੰਦੇ ਆ ਤੇ ਉਹ ਮਜ਼ਦੂਰਾਂ ਨੂੰ ਪੁੱਛਦੇ ਆ ਕਿ ਮੇਰੀ ਧੀ ਇੱਥੋਂ ਸਾਈਕਲ ਲੈ ਕੇ ਆਉਂਦੀ ਹੁੰਦੀ ਆ ਸਕੂਲੋਂ, ਤੁਸੀਂ ਵੇਖੀ ਆ? ਤਾਂ ਉਹ ਮਜ਼ਦੂਰ ਕਹਿੰਦੇ ਵੀ ਹਾਂ, ਇੱਥੋਂ ਉਹ ਸਾਈਕਲ ਲੈ ਕੇ ਲੰਘੀ ਆ। ਤਾਂ ਦਰਸ਼ਨ ਸਿੰਘ ਨੂੰ ਇਹ ਸਮਝਣ ਵਿੱਚ ਦੇਰ ਨਾ ਲੱਗੀ ਕਿ ਮੇਰੀ ਧੀ ਜੇ ਗੁੰਮ ਹੋਈ ਆ ਤਾਂ ਇਸ ਥਾਂ ਤੋਂ ਮੇਰੇ ਘਰ ਤੱਕ ਜਿਹੜੀ ਪਹੀ ਜਾਂਦੀ ਆ ਉਹਦੇ ਵਿੱਚ ਗੁੰਮ ਹੋਈ ਆ। ਉਹ ਵਾਪਸ ਘਰ ਆਉਂਦਾ ਤੇ ਆਪਣੀ ਪਤਨੀ ਨੂੰ ਕਹਿੰਦਾ ਕਿ ਉੱਥੋਂ ਤਾਂ ਕਿਰਨ ਆਈ ਆ। ਉਹਦੇ ਮਨ ਦੀ ਘਬਰਾਹਟ ਆ ਜਿਹੜੀ ਵੱਧ ਜਾਂਦੀ ਆ ਤੇ ਪਰਮਜੀਤ ਕੌਰ ਵੀ ਰੋਣ ਲੱਗ ਜਾਂਦੀ ਆ। ਉਹ ਪਰਮਜੀਤ ਕੌਰ ਨੂੰ ਦਿਲਾਸਾ ਦਿੰਦਾ ਤੇ ਕਹਿੰਦਾ ਕਿ ਆਪਾਂ ਆਪਣੀ ਧੀ ਨੂੰ ਲੱਭਾਂਗੇ। ਸ਼ਾਮ ਤੱਕ ਕਿਰਨਜੀਤ ਕੌਰ ਨੂੰ ਲੱਭਿਆ ਜਾਂਦਾ ਪਰ ਉਹਦਾ ਕੋਈ ਪਤਾ ਨਹੀਂ ਲੱਗਦਾ। ਪਿੰਡ ਦੇ ਵਿੱਚ ਜਦੋਂ ਰੌਲਾ ਪੈਂਦਾ ਕਿ ਕਿਰਨਜੀਤ ਗੁੰਮ ਹੋ ਗਈ ਤਾਂ ਸਾਰੇ ਲੋਕੀ ਇਕੱਠੇ ਹੁੰਦੇ ਆ, ਇਕੱਠੇ ਹੋ ਕੇ ਪੁਲਿਸ ਰਿਪੋਰਟ ਕਰਦੇ ਆ। ਪੁਲਿਸ ਕੋਈ ਖਾਸ ਧਿਆਨ ਨਹੀਂ ਦਿੰਦੀ। ਉਹ ਕਹਿੰਦੇ ਕਿ ਚੌਵੀ ਘੰਟਿਆਂ ਤੋਂ ਪਹਿਲਾਂ ਅਸੀਂ ਮਿਸਿੰਗ ਦੀ ਰਿਪੋਰਟ ਦਰਜ ਨਹੀਂ ਕਰ ਸਕਦੇ, ਅਸੀਂ ਕਿਰਨਜੀਤ ਨੂੰ ਲੱਭਣ ਦੀ ਕੋਸ਼ਿਸ਼ ਕਰਾਂਗੇ। ਪੁਲਿਸ ਦੀ ਜਿਹੜੀ ਕਾਰਵਾਈ ਆ ਉਹ ਢਿੱਲੀ ਆ, ਇਸ ਲਈ ਜਥੇਬੰਦੀਆਂ ਦੇ ਲੋਕ ਤੇ ਪਿੰਡ ਦੇ ਲੋਕਾਂ ਨੇ ਇਕੱਠੇ ਹੋ ਕੇ ਕਿਰਨਜੀਤ ਕੌਰ ਨੂੰ ਲੱਭਣਾ ਸ਼ੁਰੂ ਕੀਤਾ। ਉਹਨਾਂ ਨੇ ਇਹ ਸੋਚਿਆ ਕਿ ਜਦੋਂ ਕਿਰਨਜੀਤ ਕੌਰ ਇੱਥੋਂ ਤੱਕ ਆਈ ਆ ਤਾਂ ਆਪਾਂ ਇੱਥੋਂ ਲੈ ਕੇ ਘਰ ਤੱਕ ਦਾ ਸਾਰਾ ਰਸਤਾ ਵੇਖਦੇ ਹਾਂ। ਅਰਹਰ ਦੀ ਫਸਲ ਉਹਨਾਂ ਨੇ ਵੇਖੀ, ਆਸੇ-ਪਾਸੇ ਵੇਖਿਆ ਤਾਂ ਉਹਨਾਂ ਨੂੰ ਸ਼ੱਕ ਹੋਇਆ ਕਿ ਰਸਤੇ ਦੇ ਵਿੱਚ ਅਰਹਰ ਦੀ ਫਸਲ ਕੱਟ ਕੇ ਉੱਥੇ ਤਾਜ਼ੀ ਮਿੱਟੀ ਨਾਲ ਭਰਿਆ ਟੋਆ ਉਹਨਾਂ ਨੂੰ ਨਜ਼ਰ ਆਇਆ, ਵੀ ਜਦੋਂ ਕੋਈ ਟੋਆ ਪੱਟ ਕੇ ਉਹਨੂੰ ਭਰਦਾ ਤਾਂ ਉਹ ਚੀਜ਼ ਸਮਝ ਆ ਜਾਂਦੀ ਹੈ ਵੀ ਇੱਥੇ ਟੋਆ ਪੱਟਿਆ ਗਿਆ ਤੇ ਇਹਨੂੰ ਭਰਿਆ ਗਿਆ।
ਕਿਰਨਜੀਤ ਕੌਰ ਦੇ ਪਾਪਾ ਦਰਸ਼ਨ ਸਿੰਘ ਨੂੰ ਘਬਰਾਹਟ ਹੋਣ ਲੱਗਦੀ ਆ। ਉਸ ਟੋਏ ਦੇ ਉੱਪਰ ਮੋੜੀਆਂ ਸੁੱਟੀਆਂ ਹੁੰਦੀਆਂ, ਉਹ ਮੋੜੀਆਂ ਪਾਸੇ ਕਰਕੇ ਜਦੋਂ ਮਿੱਟੀ ਪਰੇ ਹਟਾਉਣ ਲੱਗਦੇ ਆ ਤਾਂ ਉੱਥੇ ਕਿਰਨਜੀਤ ਕੌਰ ਦੀਆਂ ਕਿਤਾਬਾਂ, ਉਹਦਾ ਸਾਈਕਲ ਤੇ ਉਹਦੇ ਅੰਡਰਗਾਰਮੈਂਟਸ ਪਏ ਹੁੰਦੇ ਆ। ਆਪਣੀ ਧੀ ਦੇ ਕੱਪੜੇ ਇਸ ਹਾਲਤ ਦੇ ਵਿੱਚ ਪਏ ਦੇਖ ਕੇ ਦਰਸ਼ਨ ਸਿੰਘ ਉੱਚੀ ਉੱਚੀ ਰੋਣ ਲੱਗਦਾ। ਪਿੰਡ ਦੇ ਲੋਕ ਉਸ ਟੋਏ ਨੂੰ ਪੱਟਦੇ ਆ ਤਾਂ ਉੱਥੇ ਕਿਰਨਜੀਤ ਕੌਰ ਦੀ ਲਾਸ਼ ਮਿਲਦੀ ਆ। ਕਿਰਨਜੀਤ ਕੌਰ ਦੇ ਸਰੀਰ ਤੇ ਕੋਈ ਕੱਪੜਾ ਨਹੀਂ ਹੁੰਦਾ ਤੇ ਉਹਦੀ ਮੁੱਠੀ ਦੇ ਵਿੱਚ ਕਿਸੇ ਮਰਦ ਦੇ ਵਾਲ ਹੁੰਦੇ ਆ ਤੇ ਉਹਦਾ ਜਿਹੜਾ ਸਰੀਰ ਆ ਉਹ ਥਾਂ-ਥਾਂ ਤੋਂ ਨੋਚਿਆ ਹੋਇਆ ਸੀ, ਉਹਦੀ ਬਾਡੀ ਦੇ ਵਿੱਚੋਂ ਖੂਨ ਵਗ ਰਿਹਾ ਸੀ, ਜਿਸ ਤੋਂ ਸਾਫ਼ ਪਤਾ ਚੱਲਦਾ ਸੀ ਕਿ ਕਿਰਨਜੀਤ ਕੌਰ ਨਾਲ ਬਲਾਤਕਾਰ ਹੋਇਆ। ਲੋਕਾਂ ਦਾ ਰੋਹ ਭੜਕ ਜਾਂਦਾ, ਲੋਕ ਪੁਲਿਸ ਥਾਣੇ ਅੱਗੇ ਧਰਨਾ ਲਗਾਉਂਦੇ ਆ ਤਾਂ ਸੀਨੀਅਰ ਅਧਿਕਾਰੀ ਇਸ ਮਾਮਲੇ ਦੀ ਜਾਂਚ ਕਰਦੇ ਆ। ਕਿਰਨਜੀਤ ਕੌਰ ਦੀ ਲਾਸ਼ ਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ। ਪੋਸਟਮਾਰਟਮ ਦੇ ਦੌਰਾਨ ਡਾਕਟਰ ਨੇ ਦੱਸਿਆ ਕਿ ਕਿਰਨਜੀਤ ਕੌਰ ਦੀ ਮੁੱਠੀ ਦੇ ਵਿੱਚ ਕਿਸੇ ਦੇ ਵਾਲ ਸੀ, ਉਹ ਵਾਲਾਂ ਨੂੰ ਡੀ ਐਨ ਏ ਲਈ ਭੇਜਿਆ ਜਾਂਦਾ। ਪਰਿਵਾਰ ਨੂੰ ਜਿਸ ਪਰਿਵਾਰ ਤੇ ਸ਼ੱਕ ਸੀ ਉਹਨਾਂ ਬੰਦਿਆਂ ਦੇ ਨਾਮ ਲਏ ਜਾਂਦੇ ਆ ਤੇ ਉਹ ਵਾਲਾਂ ਦਾ ਡੀ ਐਨ ਏ ਉਸ ਪਰਿਵਾਰ ਦੇ ਬੰਦਿਆਂ ਨਾਲ ਮਿਲਾਇਆ ਜਾਂਦਾ। ਇਸ ਦੇ ਆਧਾਰ ਤੇ ਪਿੰਡ ਦੇ ਹੀ ਤਿੰਨ ਬੰਦੇ ਆ ਜਿਹੜੇ ਗ੍ਰਿਫਤਾਰ ਕੀਤੇ ਜਾਂਦੇ ਆ। ਦਰਅਸਲ ਇਹ ਬਲਾਤਕਾਰ ਕਰਕੇ ਕਤਲ ਕਰਨ ਦਾ ਜਿਹੜਾ ਮਾਮਲਾ ਸੀ, ਇਹ ਕਿਰਨਜੀਤ ਦੇ ਘਰ ਤੋਂ ਥੋੜ੍ਹੀ ਦੂਰ ਖੇਤਾਂ ਦੇ ਵਿੱਚ ਹੀ ਇੱਕ ਘਰ ਸੀ, ਉਹਨਾਂ ਦੇ ਹੀ ਪਿੰਡ ਦੇ ਕਿਸੇ ਬੰਦੇ ਦਾ। ਉਹ ਪਿੰਡ ਦੇ ਲੋਕ ਗੁੰਡਾਗਰਦੀ ਲਈ ਮਸ਼ਹੂਰ ਸੀ, ਲੋਕਾਂ ਦੀਆਂ ਜ਼ਮੀਨਾਂ ਦੱਬਦੇ ਸੀ। ਪਿਛਲੇ ਮਹੀਨਿਆਂ ਦੇ ਵਿੱਚ ਉਹਨਾਂ ਨੇ ਕਿਸੇ ਦੀ ਜ਼ਮੀਨ ਦੱਬੀ ਸੀ ਤੇ ਉਹਦੇ ਖਿਲਾਫ ਬਹੁਤ ਵੱਡਾ ਧਰਨਾ ਲੱਗਿਆ ਸੀ। ਉਸ ਧਰਨੇ ਦੇ ਵਿੱਚ ਕਿਰਨਜੀਤ ਕੌਰ ਨੇ ਪੁਰਜ਼ੋਰ ਮੰਗ ਉਠਾਈ ਸੀ ਕਿ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਉਸ ਪਰਿਵਾਰ ਦੇ ਬੰਦਿਆਂ ਨੇ ਕਿਰਨਜੀਤ ਕੌਰ ਤੋਂ ਬਦਲਾ ਲੈਣ ਲਈ ਉਹਦਾ ਰੇਪ ਕਰਕੇ, ਉਹਦਾ ਕਤਲ ਕਰਕੇ ਉਹਦੀ ਲਾਸ਼ ਨੂੰ ਚਾਰ ਫੁੱਟ ਡੂੰਘੇ ਟੋਏ ਦੇ ਵਿੱਚ ਦੱਬ ਦਿੱਤਾ ਸੀ। ਕਿਰਨਜੀਤ ਕੌਰ ਦੀ ਲਾਸ਼ ਵੇਖ ਕੇ ਉਸਦੇ ਮਾਤਾ-ਪਿਤਾ ਆਪਣੀ ਹੋਸ਼ ਗਵਾ ਬੈਠੇ। ਪਿੰਡ ਦਾ ਜਾਂ ਬਾਹਰੋਂ ਕੋਈ ਵੀ ਬੰਦਾ ਜਿਹੜਾ ਕਿਰਨਜੀਤ ਕੌਰ ਦੇ ਸੰਸਕਾਰ ਤੇ ਆਇਆ ਤਾਂ ਕੋਈ ਵੀ ਇਹੋ ਜਿਹਾ ਇਨਸਾਨ ਨਹੀਂ ਸੀ ਜਿਹੜਾ ਉੱਥੇ ਰੋਇਆ ਨਾ ਹੋਵੇ। ਜਦੋਂ ਕਿਰਨਜੀਤ ਕੌਰ ਦੇ ਹੱਤਿਆ ਦਾ ਮਾਮਲਾ ਮੀਡੀਆ ਦੇ ਵਿੱਚ, ਅਖਬਾਰਾਂ ਦੇ ਵਿੱਚ ਫੈਲਿਆ ਤਾਂ ਹਰ ਘਰ ਦੇ ਵਿੱਚੋਂ, ਹਰ ਪਿੰਡ ਦੇ ਵਿੱਚੋਂ ਕਿਰਨਜੀਤ ਕੌਰ ਨੂੰ ਇਨਸਾਫ ਦਿਵਾਉਣ ਦੀ ਆਵਾਜ਼ ਆਈ। ਲੋਕ ਇਕੱਠੇ ਹੋਏ, ਥਾਂ-ਥਾਂ ਤੇ ਧਰਨੇ ਮੁਜ਼ਾਹਰੇ ਹੋਏ, ਔਰਤਾਂ ਜਾਗਰੂਕ ਹੋਈਆਂ। ਔਰਤਾਂ ਨੇ ਸੋਚਿਆ ਕਿ ਜੇ ਅੱਜ ਕਿਰਨਜੀਤ ਕੌਰ ਨਾਲ ਅਜਿਹਾ ਹੋ ਸਕਦਾ ਤਾਂ ਕੱਲ੍ਹ ਨੂੰ ਸਾਡੀਆਂ ਧੀਆਂ ਕਿਹੜਾ ਸੇਫ ਨੇ। ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣ ਲਈ ਕਿਰਨਜੀਤ ਕੌਰ ਸੰਘਰਸ਼ ਕਮੇਟੀ ਬਣਦੀ ਆ। ਵੱਖ-ਵੱਖ ਜਥੇਬੰਦੀਆਂ ਦੇ ਆਗੂ ਉਸ ਕਮੇਟੀ ਦੇ ਵਿੱਚ ਸ਼ਾਮਲ ਹੁੰਦੇ ਨੇ। ਉਹ ਕਮੇਟੀ ਹੈ ਜਿਹੜੀ ਉਹ ਲੋਕਾਂ ਦਾ ਇਕੱਠ ਕਰਕੇ ਥਾਂ-ਥਾਂ ਤੇ ਧਰਨੇ ਮੁਜ਼ਾਹਰੇ ਕਰਦੀ ਆ ਤੇ ਪੁਲਿਸ ਨੂੰ ਮਜਬੂਰ ਕਰ ਦਿੰਦੀ ਆ ਕਿਰਨਜੀਤ ਕੌਰ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ। ਦੋਸ਼ੀ ਆ ਤਿੰਨੋਂ ਗ੍ਰਿਫਤਾਰ ਕੀਤੇ ਜਾਂਦੇ ਆ ਤੇ ਉਹ ਇਹ ਗੱਲ ਮੰਨਦੇ ਆ ਕਿ ਹਾਂ, ਅਸੀਂ ਹੀ ਕਿਰਨਜੀਤ ਕੌਰ ਦਾ ਰੇਪ ਕਰਕੇ ਉਹਦਾ ਕਤਲ ਕੀਤਾ। ਕਿਰਨਜੀਤ ਕੌਰ ਦੇ ਪਿਤਾ ਪੁਰਜ਼ੋਰ ਮੰਗ ਰੱਖਦੇ ਆ, ਲੋਕਾਂ ਅੱਗੇ ਹੱਥ ਅੜਦੇ ਆ ਕਿ ਮੇਰੀ ਧੀ ਨੂੰ ਇਨਸਾਫ ਦਿਵਾਉਣਾ ਤੁਹਾਡੇ ਹੱਥ 'ਚ ਆ।
ਦੋਸ਼ੀ ਜੇਲ੍ਹ ਦੇ ਵਿੱਚ ਕਰ ਦਿੱਤੇ ਜਾਂਦੇ ਆ, ਪਰ ਦੋ ਸਾਲਾਂ ਬਾਅਦ ਉਹ ਜੇਲ੍ਹ ਤੋਂ ਬਾਹਰ ਆ ਜਾਂਦੇ ਆ। ਪਰ ਕਿਰਨਜੀਤ ਕੌਰ ਦੇ ਪਿਤਾ ਨੂੰ ਇਹ ਗੱਲ ਪਸੰਦ ਨਹੀਂ ਆਉਂਦੀ ਕਿ ਮੇਰੀ ਧੀ ਇਸ ਹਾਲਤ ਦੇ ਵਿੱਚ ਖਤਮ ਕਰ ਦਿੱਤੀ ਗਈ ਤੇ ਦੋਸ਼ੀ ਜੇਲ੍ਹ ਤੋਂ ਬਾਹਰ ਨੇ। ਫਿਰ ਕਮੇਟੀ ਹੈ ਜਿਹੜੀ ਸੰਘਰਸ਼ ਕਰਦੀ ਆ ਤੇ ਹਾਈ ਕੋਰਟ ਦੇ ਵਿੱਚ ਅਪੀਲ ਕਰਦੀ ਆ। ਹਾਈ ਕੋਰਟ ਦੇ ਵਿੱਚ ਜਿਹੜੀ ਦੋਸ਼ੀਆਂ ਦੀ ਸਜ਼ਾ ਉਹ ਵੀਹ ਸਾਲ ਦੀ ਸਜ਼ਾ ਉਹਨਾਂ ਨੂੰ ਦਿੱਤੀ ਜਾਂਦੀ ਆ, ਉਹਨਾਂ ਨੂੰ ਫਿਰ ਤੋਂ ਜੇਲ੍ਹ ਦੇ ਵਿੱਚ ਕਰ ਦਿੱਤਾ ਜਾਂਦਾ। ਇਸ ਤੋਂ ਬਾਅਦ ਉਸ ਪਰਿਵਾਰ ਦੇ ਕਿਸੇ ਮੈਂਬਰ ਦੀ ਹੱਤਿਆ ਹੋ ਗਈ ਸੀ ਤੇ ਉਸ ਹੱਤਿਆ ਦੇ ਵਿੱਚ ਜਿਹੜੀ ਕਿਰਨਜੀਤ ਕੌਰ ਸੰਘਰਸ਼ ਕਮੇਟੀ ਬਣੀ ਸੀ, ਇਹਦੇ ਜਿਹੜੇ ਆਗੂ ਸੀਗੇ, ਮੇਨ ਬੰਦੇ ਸੀ ਕਮੇਟੀ ਦੇ, ਉਹਨਾਂ ਤੇ ਉਸ ਬੰਦੇ ਦੇ ਕਤਲ ਦਾ ਮਾਮਲਾ ਦਰਜ ਕਰਕੇ ਇਸ ਮਾਮਲੇ ਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਤੇ ਕਿਰਨਜੀਤ ਕੌਰ ਐਕਸ਼ਨ ਕਮੇਟੀ ਦੇ ਤਿੰਨ ਮੈਂਬਰ ਜਿਹੜੇ ਮੇਨ ਬੰਦੇ ਸੀ, ਉਹਨਾਂ ਤੇ ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਕਰ ਦਿੱਤਾ ਜਾਂਦਾ। ਦੋਸ਼ੀਆਂ ਦੇ ਪਰਿਵਾਰਕ ਮੈਂਬਰ ਦੀ ਹੱਤਿਆ ਦੇ ਦੋਸ਼ ਵਿੱਚ ਵੀਹ ਸਾਲ ਦੀ ਸਜ਼ਾ ਜਿਹੜੀ ਸੁਣਾਈ ਜਾਂਦੀ ਆ। ਉਸ ਤੋਂ ਬਾਅਦ ਇਹ ਕਮੇਟੀ ਆ ਜਿਹੜੀ ਹੋਰ ਸੰਘਰਸ਼ ਕਰਦੀ ਆ ਤੇ ਸੁਪਰੀਮ ਕੋਰਟ ਦੇ ਵਿੱਚ ਅਪੀਲ ਕਰਦੀ ਆ। ਸੁਪਰੀਮ ਕੋਰਟ ਦੇ ਵਿੱਚੋਂ ਦੋ ਦੋਸ਼ੀ ਰਿਹਾ ਕਰ ਦਿੱਤੇ ਜਾਂਦੇ ਆ ਤੇ ਇੱਕ ਉੱਘਾ ਆਗੂ ਮਨਜੀਤ ਸਿੰਘ ਧਨੇਰ, ਉਹਦੀ ਫਾਂਸੀ ਦੀ ਸਜ਼ਾ ਜਿਹੜੀ ਬਰਕਰਾਰ ਰੱਖੀ ਜਾਂਦੀ ਆ। ਉਸ ਤੋਂ ਬਾਅਦ ਲੋਕਾਂ ਨੇ ਫਿਰ ਆਪਣਾ ਰੋਹ ਭਖਾਇਆ, ਥਾਂ ਥਾਂ ਤੇ ਧਰਨੇ ਮੁਜ਼ਾਹਰੇ ਕੀਤੇ, ਆਵਾਜ਼ ਬੁਲੰਦ ਕੀਤੀ ਕਿ ਇਸ ਆਗੂ ਨੂੰ ਗਲਤ ਫਸਾਇਆ ਗਿਆ। ਫਿਰ ਰਾਸ਼ਟਰਪਤੀ ਨੂੰ ਅਪੀਲ ਕੀਤੀ ਜਾਂਦੀ ਆ। ਕਿਰਨਜੀਤ ਕੌਰ ਸੰਘਰਸ਼ ਕਮੇਟੀ ਦੇ ਬਾਕੀ ਮੈਂਬਰ ਆ ਜਿਹੜੇ, ਉਹ ਲੋਕਾਂ ਨੂੰ ਇਕੱਠੇ ਕਰਕੇ ਸਿਗਨੇਚਰ ਮੁਹਿੰਮ ਸ਼ੁਰੂ ਕਰਦੇ ਨੇ ਤੇ ਲੱਖਾਂ ਲੋਕਾਂ ਦੇ ਸਾਈਨ ਕਰਵਾ ਕੇ ਰਾਸ਼ਟਰਪਤੀ ਨੂੰ ਅਪੀਲ ਭੇਜਦੇ ਨੇ ਕਿ ਮਨਜੀਤ ਸਿੰਘ ਧਨੇਰ ਬੇਦੋਸ਼ ਆ ਤੇ ਉਹਦੀ ਸਜ਼ਾ ਜਿਹੜੀ ਮਾਫ ਕੀਤੀ ਜਾਵੇ। ਬਹੁਤ ਸਾਲਾਂ ਦੇ ਸੰਘਰਸ਼ ਤੋਂ ਬਾਅਦ ਮਨਜੀਤ ਸਿੰਘ ਧਨੇਰ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਜਾਂਦਾ। ਕਈ ਲੋਕ ਆਪਣੇ ਗੁਨਾਹਾਂ ਨੂੰ ਲੁਕਾਉਣ ਲਈ, ਆਪਣੀਆਂ ਗਲਤੀਆਂ ਤੇ ਪਰਦਾ ਪਾਉਣ ਲਈ ਕਿਸੇ ਦੂਜੇ ਤੇ ਕੀ ਕੀ ਗਲਤ ਇਲਜ਼ਾਮ ਲਾ ਦਿੰਦੇ ਆ, ਇਹ ਉਹਨਾਂ ਨੂੰ ਹੀ ਪਤਾ ਹੁੰਦਾ ਜਿਹੜੇ ਇਹਨਾਂ ਮਾਮਲਿਆਂ ਦੇ ਵਿੱਚ ਪੈਂਦੇ ਆ। ਕਿਰਨਜੀਤ ਕੌਰ ਦਾ ਕਸੂਰ ਸਿਰਫ ਇੰਨਾ ਸੀ ਕਿ ਉਹ ਇੱਕ ਸੰਘਰਸ਼ੀ ਕੁੜੀ ਸੀ, ਆਵਾਜ਼ ਬੁਲੰਦ ਕਰਨ ਵਾਲੀ ਕੁੜੀ ਸੀ। ਸਾਡੇ ਸਮਾਜ ਦੇ ਵਿੱਚ ਘਟੀਆ ਬਿਰਤੀ ਦੇ ਲੋਕ ਆ, ਉਹਨਾਂ ਨੂੰ ਕੁੜੀਆਂ ਦਾ ਆਵਾਜ਼ ਬੁਲੰਦ ਕਰਨਾ ਪਸੰਦ ਨਹੀਂ ਆਉਂਦਾ, ਖਾਸ ਕਰਕੇ ਜੇ ਗੱਲ ਉਹਨਾਂ ਤੇ ਆਉਂਦੀ ਆ। ਉਹਨਾਂ ਨੇ ਛੋਟੀ ਜਿਹੀ ਗੱਲ ਦਾ ਬਦਲਾ ਉਸ ਛੱਬੀ ਸਾਲਾ ਮੁਟਿਆਰ ਨਾਲ ਬਹੁਤ ਗਲਤ ਤਰੀਕੇ ਨਾਲ ਬਲਾਤਕਾਰ ਤੇ ਉਹਦਾ ਕਤਲ ਕਰਕੇ ਲਿਆ। ਕਿਰਨਜੀਤ ਕੌਰ ਐਕਸ਼ਨ ਕਮੇਟੀ ਹੈ ਜਿਹੜੀ, ਉਹ ਅਜੇ ਵੀ ਕੰਮ ਕਰ ਰਹੀ ਆ ਤੇ ਹਰ ਸਾਲ ਅਗਸਤ ਦੇ ਵਿੱਚ ਕਿਰਨਜੀਤ ਕੌਰ ਨੂੰ ਯਾਦ ਕੀਤਾ ਜਾਂਦਾ, ਉਹਦੇ ਪਿੰਡ ਜਾ ਕੇ, ਮਹਿਲ ਕਲਾਂ ਜਾ ਕੇ ਉੱਥੇ ਉਹਨੂੰ ਸਿਜਦਾ ਕੀਤਾ ਜਾਂਦਾ।
ਕਿਰਨਜੀਤ ਕੌਰ ਸਾਡੇ ਪੰਜਾਬ ਦੀਆਂ ਧੀਆਂ ਲਈ ਇੱਕ ਰੋਲ ਮਾਡਲ ਆ। ਭਾਵੇਂ ਛੋਟੀ ਉਮਰ ਦੇ ਵਿੱਚ ਉਹਦੀ ਹੱਤਿਆ ਹੋਈ, ਪਰ ਉਹਦੀ ਹੱਤਿਆ ਤੇ ਬਲਾਤਕਾਰ ਦੇ ਮਾਮਲੇ ਨੇ ਲੋਕਾਂ ਨੂੰ ਬਹੁਤ ਜਾਗਰੂਕ ਕੀਤਾ। ਇਸ ਤਰ੍ਹਾਂ ਦੀਆਂ ਘਟਨਾਵਾਂ ਸੁਣ ਕੇ ਰੂਹ ਕੰਬ ਜਾਂਦੀ ਆ ਕਿ ਕੋਈ ਇਨਸਾਨ ਕਿਸੇ ਦੂਜੇ ਇਨਸਾਨ ਨਾਲ ਇੰਨਾ ਦਰਿੰਦਗੀ ਭਰਿਆ ਕਾਰਾ ਕਿਵੇਂ ਕਰ ਸਕਦਾ। ਮੇਰੀ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਕਿ ਕਿਰਨਜੀਤ ਕੌਰ ਮਹਿਲ ਕਲਾਂ ਗੂਗਲ ਦੇ ਵਿੱਚ ਸਰਚ ਕਰਕੇ ਤੁਸੀਂ ਬਾਇਓਗ੍ਰਾਫੀ ਪੜ੍ਹਿਓ ਤੇ YouTube ਤੇ ਵੀ ਕਿਰਨਜੀਤ ਕੌਰ ਬਾਇਓਗ੍ਰਾਫੀ ਭਰ ਕੇ ਸਰਚ ਕਰਿਓ। ਇੱਕ ਘੰਟੇ ਦੀ ਬਾਇਓਗ੍ਰਾਫੀ ਹੈ ਜਿਹੜੀ ਕਿਰਨਜੀਤ ਕੌਰ ਕਤਲ ਕੇਸ ਤੇ ਬਣੀ ਹੋਈ ਆ। ਬਹੁਤ ਸੋਹਣੀ ਉਹ ਸ਼ਾਰਟ ਮੂਵੀ ਹੈ ਇੱਕ, ਤੁਸੀਂ ਜ਼ਰੂਰ ਵੇਖਿਓ। ਇਹ ਕਹਾਣੀ ਸੁਣਨ ਤੋਂ ਬਾਅਦ ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਓ। ਜਿਨ੍ਹਾਂ ਨੇ ਇਹ ਘਟਨਾ ਪਹਿਲਾਂ ਸੁਣੀ ਹੋਈ ਆ, ਤਾਂ ਵੀ ਤੁਸੀਂ ਆਪਣੇ ਵਿਚਾਰ ਜ਼ਰੂਰ ਰੱਖਿਓ। ਹੋ ਸਕਦਾ ਇੱਕ ਦੋ ਗੱਲਾਂ ਦੇ ਵਿੱਚ ਕੋਈ ਘਾਟ ਵਾਧ ਰਹਿ ਗਈ ਹੋਵੇ, ਕਿਉਂਕਿ ਮੈਂ ਜਿੰਨਾ ਕੁ ਗੂਗਲ ਤੇ ਪੜ੍ਹਿਆ ਓਨਾ ਕੁ ਹੀ ਤੁਹਾਡੇ ਨਾਲ ਸਾਂਝਾ ਕੀਤਾ। ਇਹ ਘਟਨਾ ਉੱਨੀ ਸੌ ਸਤਾਨਵੇਂ ਦੀ ਆ ਤੇ ਉੱਨੀ ਸੌ ਸਤਾਨਵੇਂ ਦੇ ਵਿੱਚ ਮੈਂ ਸਿਰਫ ਗਿਆਰਾਂ ਸਾਲ ਦੀ ਸੀ। ਜੇ ਆਪਣੇ ਸਾਹਮਣੇ ਕੋਈ ਘਟਨਾ ਜਿਹੜੀ ਵਾਪਰੀ ਹੁੰਦੀ ਆ, ਉਹਦੀਆਂ ਸਾਰੀਆਂ ਘਟਨਾਵਾਂ ਆਪਾਂ ਨੂੰ ਯਾਦ ਰਹਿੰਦੀਆਂ ਨੇ, ਪਰ ਜਿਹੜੀਆਂ ਪਿਛਲੀਆਂ ਪੁਰਾਣੀਆਂ ਘਟਨਾਵਾਂ ਹੁੰਦੀਆਂ ਉਹ ਆਪਾਂ ਗੂਗਲ ਤੇ ਸਰਚ ਕਰਕੇ ਪੜ੍ਹਦੇ ਆ ਤੇ ਗੂਗਲ ਤੇ ਜਿੰਨੀ ਕੁ ਜਾਣਕਾਰੀ ਹੁੰਦੀ ਆ ਓਨੀ ਕੁ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ। ਇਹ ਘਟਨਾ ਸਾਂਝੀ ਕਰਨ ਦਾ ਮਕਸਦ ਮੇਰਾ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਇਹੀ ਮਕਸਦ ਆ ਕਿ ਇਹੋ ਜਿਹੀਆਂ ਬਹਾਦਰ ਕੁੜੀਆਂ ਜਿਹੜੀਆਂ ਇਸ ਸਮਾਜ ਲਈ ਪ੍ਰੇਰਨਾ ਸਰੋਤ ਬਣਦੀਆਂ ਨੇ, ਭਾਵੇਂ ਉਹਦੇ ਨਾਲ ਬਹੁਤ ਬੁਰਾ ਹੋਇਆ ਪਰ ਫਿਰ ਵੀ ਉਹ ਜਾਂਦੀ ਜਾਂਦੀ ਲੋਕਾਂ ਲਈ ਪ੍ਰੇਰਨਾ ਸਰੋਤ ਬਣੀ। ਇਹੋ ਜਿਹੀਆਂ ਘਟਨਾਵਾਂ ਸਾਨੂੰ ਆਪਣੇ ਬੱਚਿਆਂ ਨੂੰ ਸੁਣਾਉਣੀਆਂ ਚਾਹੀਦੀਆਂ ਨੇ ਤੇ ਸਾਨੂੰ ਆਪਣੇ ਬੱਚਿਆਂ ਨੂੰ ਨਿਡਰ ਬਣਾਉਣਾ ਚਾਹੀਦਾ ਹੈ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।